ਲਾ ਲੀਆਂ ਜੀ ਲੋਕੇਸ਼ਨਾਂ।
ਅਸੀਂ ਤਾਂ ਕੋਈ ਗਏ ਨਹੀਂ ਹੈਗੇ, ਤੁਹਾਡੇ ਵੀਰ ਗਏ।
ਛੇ ਕੁ ਮਹੀਨੇ ਪਹਿਲਾਂ।
ਉਹ ਨਹੀਂ।
ਲੈ ਬੂਆ, ਮੈਂ ਤਾਂ ਚਾਹੇ ਊਂ ਵੀ ਕਹੇ ਤੇ ਹੋਇਆ ਭੁੱਲ ਕੇ ਤੈਂ ਗੱਲ ਸੱਚੀ ਬਣਾਤੀ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਹੁਣ ਬਣੇ ਰਹੋ ਨਾਲ। ਦੰਨੇ ਆ ਜੀ ਅੱਜ ਤੁਹਾਨੂੰ ਕੋਈ ਨਵਾਂ ਕੰਟੈਂਟ। ਚੱਲੇ ਜੀ ਅਸੀਂ ਮੱਥਾ ਟੇਕਣ ਤੇ ਬਾਕੀ ਦੇਖਦੇ ਹਾਂ ਅੱਗੇ ਜਾ ਕੇ ਕਿਆ ਬਣਦਾ। ਮਿਲੋ ਜੀ ਪਹਿਲਾਂ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹੀ ਗੱਲ ਹੋ ਗਈ ਕਿ ਨਹੀਂ ਜੀ, ਵੀ ਜਿਹੜਾ ਮੈਂ ਪਿਛਲੇ ਬਲੌਗ 'ਚ ਗੱਲ ਕਰ ਰਿਹਾ ਤਾ, ਮੈਂ ਤਾਂ ਊਂ ਸਰਸਰੀ ਜਿਹਾ ਕਿਹਾ ਤਾ। ਹੋਰ ਬਈ ਮਨਜੀਤ?
ਸਤਿ ਸ਼੍ਰੀ ਅਕਾਲ ਬੁਲਾ।
ਹਾਂ ਨਾ ਭੁੱਲ ਗਈ। ਲਓ ਜੀ, ਇੰਨਾ ਵੀ ਇਹਦੇ ਮਨ ਵਿੱਚ ਹੈ ਨਹੀਂ ਵੀ ਸਤਿ ਸ੍ਰੀ ਅਕਾਲ। ਮੈਂ ਤਾਂ ਊਂ ਜਾਣ ਕੇ ਕਹਿ ਤੇ। ਹੋਰ ਬਈ ਮਨਜੀਤ, ਤੂੰ ਹੋਰ ਕੋਈ ਗੱਲ ਛੇੜ ਨਵੀਂ ਭਾਈ।
ਹੋਰ ਹੋਰ ਬਸ ਚੱਲੇ ਆ ਹੁਣ ਬਿੰਦਰਖ ਸਾਹਿਬ ਮੱਥਾ ਟੇਕਣ।
ਹਾਂ, ਬਿੰਦਰੱਖ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆ ਜੀ। ਤੇ ਬਾਕੀ ਦੇਖਦੇ ਜੇ ਉੱਥੇ ਜਾ ਕੇ ਕੋਈ ਸਲਾਹ ਸਾਡੀ ਬਣ ਗਈ ਵੀ ਹਾਂ ਕਿਆ ਪਤਾ ਅੱਜ, ਪਰ ਉਹ ਪਹਿਲਾਂ ਨਹੀਂ ਗੱਲ ਕਰਨੀ, ਦੇਖਦੇ ਕਈ ਵਾਰ ਨਾ ਲੇਟ ਹੋ ਜਾਂਦੇ, ਪੈ ਜਾਂਦੇ, ਫਿਰ ਪਾਠ ਲਾਈ ਜਾਂਦੇ ਸੁਣਨ, ਉਹ ਤੋਂ ਬਾਅਦ ਲੇਟ ਵੀ ਹੋ ਜਾਂਦੇ, ਫਿਰ ਅਸੀਂ ਘਰਾਂ ਨੂੰ ਸਿੱਧੇ ਹੀ ਗੱਡੀ ਦੱਬ ਦਿੰਦੇ, ਕਿਉਂਕਿ ਤੁਹਾਨੂੰ ਪਤਾ ਫਿਰ ਆ ਕੇ ਰੋਟੀ ਪਾਣੀ ਵੀ ਬਣਾਉਣਾ।
ਅੱਜ ਫਿਰ ਅੱਜ ਜਸਕਰਨ ਵੀ ਨਹੀਂ ਚੱਲਿਆ ਨਾ, ਫਿਰ ਉਹਦੇ ਕਰਕੇ ਵੀ ਉਹਨੂੰ ਕਿਹਾ ਬਥੇਰਾ ਵੀ ਚੱਲ।
ਹੂੰ ਲਓ ਜੀ, ਲਓ ਜੀ ਦੇਖੋ, ਸੱਤ ਦਿਨ ਲੱਗੇ ਸਕੂਲ ਗੈਲੇ ਟਿਊਸ਼ਨ, ਪੰਜ ਵਜੇ ਤੇ ਬਾਅਦ ਫਿਰ ਹਨੇਰਾ ਹੀ ਹੋ ਜਾਂਦਾ, ਸਾਢੇ ਪੰਜ ਛੇ ਹੀ ਹੋ ਵੱਜ ਜਾਂਦੇ ਜੀ ਘਰਾਂ ਆਉਂਦਿਆਂ ਨੂੰ। ਪੰਜ ਦਸ ਵੀਹ ਪਰ ਮੈਂ ਲੈ ਕੇ ਆਉਂਦਾ। ਅੱਜ ਕਹਿੰਦਾ ਵੀ ਮੈਂ ਨਹੀਂ ਜਾਣਾ ਕਿਤੇ ਵੀ ਤੁਹਾਡੇ ਨਾਲ, ਮੈਂ ਤਾਂ ਉਰੀ ਖੇਲੂੰਗਾ ਕਹਿੰਦਾ। ਦੇਖ ਲਓ ਜੀ, ਸਾਰੇ ਬੱਚੇ ਇਹੀ ਕਹਿ ਰਹੇ, ਕਹਿੰਦੇ ਸਾਡੇ ਪਤਾ ਟਾਈਮ ਹੀ ਨਹੀਂ ਰਹਿੰਦਾ ਪੜ੍ਹਾਈ ਦੇ ਬਾਅਦ, ਹੈ ਨਾ।
ਹੂੰ ਹਰਮਨ ਕਿੰਨਾ ਸੋਹਣਾ, ਇਹਨੂੰ ਤਾਂ ਕਹਿੰਦਾ ਟਾਈਮ ਹੀ ਨਹੀਂ ਮਿਲਦਾ ਖੇਲਣ ਦਾ।
ਗੱਲਬਾਤ ਇਹ ਹੈ ਜੀ, ਇੱਕ ਦੂਜੇ ਦੀ ਇੰਨੀ ਸਪੋਰਟ ਕਰਦੇ। ਮੈਂ ਕਹਤੇ ਜੀ ਅੱਜ ਵੀ ਚਲੋ ਵੀ ਅੱਜ ਮਾਂ ਕਿਤੇ ਜਾਏ ਸਾਰੀ।
ਗੱਲ ਤਾਂ ਵੈਸੇ ਉਹਦੀ ਠੀਕ ਸੀਗੀ ਵੀ ਸਵੇਰੇ ਚੱਲ ਜਾਂਦਾ ਇਹ ਸਾਢੇ ਅੱਠ ਘਰ ਤੋਂ, ਸ਼ਾਮ ਨੂੰ ਛੇ ਵਜੇ, ਸਾਢੇ ਛੇ ਵਜੇ ਐਨੇ ਦੋ ਕੁ ਗੇੜੇ ਲੈਂਦਾ ਉਹ ਸਾਈਕਲ ਹੀ ਤੇ, ਬਸ ਫਿਰ ਅੰਦਰ ਬੈਠਣ ਦਾ ਟਾਈਮ ਹੋ ਜਾਂਦਾ।
ਹੂੰ ਹੂੰ ਬਾਕੀ ਮਨ ਫਸਿਆ ਵਾ, ਮੈਂ ਦੇਖਿਆ ਜੀ ਬੱਚਿਆਂ ਦਾ, ਉਹ ਕਿਸ ਤਰ੍ਹਾਂ ਜੀ, ਕਦੇ ਤਾਂ ਸੋਚਦੇ ਵੀ ਅਸੀਂ ਖੇਲਿਆ ਮੈਂ ਜਾ ਕੇ, ਕਦੇ ਸੋਚਦੇ ਅਸੀਂ ਘਰਾਂ ਬੈਠ ਕੇ ਫੋਨੇ ਦੇਖ ਲਵਾਂ, ਕਦੇ ਸੋਚਦੇ ਅਸੀਂ ਟੀ ਵੀ, ਫਿਰ ਐਨੇ ਨੂੰ ਪਤੰਗ। ਅੱਜ ਘੱਟੋ ਘੱਟ ਮੈਂ ਕਹਿੰਦਾ ਚਾਰ ਪੰਜ ਵਾਰ ਜੱਸ ਕਰਨਾ ਪਤੰਗ ਚੜਾਇਆ ਹੈ ਨਾ।
ਹੂੰ ਹੁਣ ਗਈ ਕਬੱਡੀ ਖੇਲਣ।
ਦੇਖ ਲਓ। ਹਾਂ ਜੀ, ਹੁਣ ਗਏ ਕਬੱਡੀ ਖੇਲਣ। ਚਲੋ ਕੋਈ ਵੀ ਗੇਮ ਹੈ ਖੇਲਣੀ ਚਾਹੀਦੀ, ਸਮੇਂ ਦੇ ਟਾਈਮ ਨਾਲ ਆਉਂਦੀ ਹੈ।
ਚਲੋ ਫਿਰ ਹੁਣ ਚੱਲੀਏ, ਜ਼ਿਆਦਾ ਟਾਈਮ ਨਾ ਕਰਦੇ ਹੋਏ।
ਚਲੋ ਠੀਕ ਹੈ ਜੀ, ਹਾਂ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਹੁਣ ਉੱਥੇ ਹੀ ਜਾ ਕੇ। ਚਲੋ ਬਣੇ ਰਹੋ ਜੀ ਨਾਲ। ਵਾਹਿਗੁਰੂ ਮਹਾਰਾਜ, ਵਾਹਿਗੁਰੂ ਵਾਹਿਗੁਰੂ ਮਹਾਰਾਜ ਜੀ। ਲਓ ਜੀ, ਕਰੋ ਜੀ ਦਰਸ਼ਨ, ਪਹੁੰਚ ਗਏ ਤੇ ਬਿੰਦਰੱਖ ਗੁਰਦੁਆਰਾ ਸਾਹਿਬ ਤੇ ਚੱਲਦੇ ਅੰਦਰ।
ਵਾਹਿਗੁਰੂ। ਵਾਹਿਗੁਰੂ।
ਪਹੁੰਚ ਗਏ ਤੇ ਬੂਆ ਕੋਲ, ਮਿਲੋ ਜੀ ਬੂਆ ਨੂੰ। ਹਾਂਜੀ ਬਾਈ ਬੂਆ।
ਸਤਿ ਸ੍ਰੀ ਅਕਾਲ।
ਲਓ ਜੀ ਬੂਆ, ਸਤਿ ਸ੍ਰੀ ਅਕਾਲ ਕਰਿਓ ਕਬੂਲ।
ਸਰ
ਹਾਂਜੀ ਬੂਆ ਜੀ,
ਬਸ ਠੀਕ ਆ।
ਸਿਹਤਾਂ ਠੀਕ ਠਾਕ ਹੈ ਜੀ?
ਹਾਂ, ਠੀਕ ਹੈ।
ਤੇ ਹੋਰ
ਹੋਰ ਵਧੀਆ।
ਬਾ ਪਰਮਾਤਮਾ ਸਿਹਤਾਂ ਠੀਕ ਰੱਖੇ, ਤੰਦਰੁਸਤੀ ਬਖਸ਼ੇ ਜੀ।
ਹਾਂ।
ਦੋ ਰੋਟੀਆਂ ਚਾਹੇ ਨੂਣ ਗੱਲ ਮਿਲੀ ਜਾਵੇ, ਵਧੀਆ ਜੀ।
ਨਾ। ਹਾਂ।
ਬਸ ਹੁਣ ਜਾਣੋ ਬਿਮਾਰੀ ਠਮਾਰੀ ਤਾਂ ਨਹੀਂ ਹੁਣ ਕੋਈ ਹੈ? ਠੀਕ ਹੈ ਹੁਣ ਤਾਂ?
ਪੈਰ।
ਹਾਂ ਸੱਚ, ਕਿਆ ਕਹਿ ਰਹੇ ਤੇ ਪੈਰਾਂ ਦਾ?
ਪੈਰ ਸੁੱਜਦੇ।
ਸੁੱਜ ਜਾਂਦਾ।
ਸੁੱਜਦੇ।
ਆਹ ਕਾਹਤੇ ਹੈ, ਕਿਆ ਚੱਕਰ ਹੈ?
ਬਸ।
ਸ਼ੂਗਰ ਕਰਕੇ ਤਾਂ ਹੈ ਨਹੀਂ ਹੈ ਨਾ ਇਹ?
ਤੋ ਫਿਰ।
ਉਂਗਲੀਆਂ ਦੇ ਵਿੱਚ ਜ਼ਖਮ ਹੁੰਦੇ, ਸ਼ੂਗਰ ਕਰਕੇ ਹੀ ਹੁੰਦੇ।
ਅੱਛਾ ਜੀ ਭਾਬੀ, ਤੁਸੀਂ ਬੁਲਾਓ ਸੱਸ।
ਸ਼ੂਗਰ ਕਰਕੇ
ਸਤਿ ਸ਼੍ਰੀ ਅਕਾਲ ਜੀ।
ਬਹਿ ਜਾਓ ਬਹਿ ਜਾਓ, ਲਾਗ ਨੂੰ ਬਹਿ ਜਾਓ, ਕੋਈ ਗੱਲਬਾਤ ਕਰੀਏ ਜੀ। ਤੇ ਮੈਂ ਤਾਂ ਗੱਲਬਾਤ ਐਂ ਕਹਿਣਾ ਐ ਵੀ ਤੁਸੀਂ ਬੈਠੇ ਹੱਸ ਰਹੇ ਤੇ ਕੋਈ ਗੱਲਾਂ ਕਰ ਰਹੇ ਤੇ, ਮੈਂ ਤਾਂ ਆਇਆ।
ਅਸੀਂ ਕਹਿੰਦੇ ਸੀ ਇਸ ਕੇ ਭਾਜੀ ਨੇ ਸਾਨੂੰ ਦੱਸਿਆ ਵੀ ਨਹੀਂ ਪਹਾੜ ਨੂੰ ਜਾਣ ਵੇਲੇ।
ਲੈ ਓਹੋ, ਮੈਂ ਤਾਂ ਮੈਂ ਕਹਿੰਦਾ ਕਰੇ ਨਹੀਂ ਤੇ ਫੋਨ।
ਹਾਂਜੀ।
ਨਾ।
ਹਾਂ,
ਹੁਣ ਨਹੀਂ ਕੀਤਾ ਤੁਸੀਂ।
ਮੈਂ ਤਾਂ ਨਹੀਂ ਕਰਿਆ ਸੀਗਾ ਵੀ ਮੈਂ ਕਿਹਾ ਇਹਨਾਂ ਨੇ ਫੇਰ ਕਹਿ ਦੇਣਾ ਤੁਸੀਂ ਮੌਕੇ ਪਰੇ ਦੱਸਿਆ।
ਜਦ ਹੁਣ ਇਸ ਵਾਰ ਗਏ। ਨਹੀਂ, ਉਹ ਤੇ ਪਹਿਲਾਂ ਤਾਂ ਜਦ ਗਏ ਤੇ ਮੈਂ ਵੀ ਕਰ ਰਿਹਾ ਤਾਂ ਇੱਕ ਦਿਨ ਪਹਿਲਾਂ, ਫਿਰ ਸਵੇਰੇ ਮਨਜੀਤ ਨੇ ਵੀ ਕਰੇ, ਚੱਕਿਆ ਨਹੀਂ। ਮਹਾਂ ਲੈ ਬੁੱਗਾ ਬਾਈ ਤਾਂ
ਉਹ ਪਹਿਲੇ ਹੀ
ਉਹ
ਸੁੱਤਾ ਪਿਆ ਹੋਣਾ।
ਕਰਦੀ।
ਪਹਿਲਾਂ ਸੀ, ਉਦੋਂ ਕੰਮ ਚੱਲਦਾ ਸੀ, ਹੁਣ ਬੰਦ ਸੀਗਾ।
ਹਾਂ ਚਲੋ ਐਂ ਕਰੇ ਕਰੋ, ਇੱਕ ਅਸੀਂ ਨਾ ਜਦ ਵੀ ਇਹ ਕਹਿਣਾ ਤਾਂ ਤੁਹਾਨੂੰ, ਅਸੀਂ ਜਦ ਵੀ ਫੋਨ ਕਰਦੇ ਨਾ, ਜੇ ਮੰਨ ਲਓ ਚੱਲ ਰਾਤ ਨੂੰ ਕ- ਇਹ ਟਾਈਮ ਕਰਿਆ ਨਹੀਂ ਚੱਕਿਆ, ਚੱਲ ਬੁੱਗਾ ਬਾਈ ਤਾਂ ਸੌਂ ਗਿਆ ਹੋਣਾ ਰਾਤ ਨੂੰ ਆ ਕੇ, ਸਵੇਰੇ ਤੁਸੀਂ ਕਰੇ ਕਰੋ ਨਾ ਬੈਕ ਕਾਲ, ਕਿਸੇ ਨੂੰ ਕੋਈ ਅਰਜੈਂਟਲੀ ਕੰਮ ਹੁੰਦਾ।
ਸਵੇਰ ਟਾਈਮ ਹੀ ਕਰਦੇ ਸੀ ਤੁਹਾਨੂੰ।
ਹੈਂ?
ਸਵੇਰ ਐਵੇਂ ਕਰ ਰਹੇ ਤੇ ਕਹਿੰਦੇ।
ਅੱਜ
ਨਹੀਂ, ਜਿੱਦਣ
ਅੱਜ ਨਹੀਂ।
ਨਾ ਨਾ ਜਦ ਹੁਣ ਗਏ ਤੇ
ਹਾਂਜੀ, ਜਦ ਤੁਸੀਂ ਗਏ।
ਹਾਂ।
ਪਤਾ ਲੱਗ ਗਿਆ ਤਾਂ ਜੀ ਤੁਹਾਨੂੰ ਵੀ ਜਾਣਾ।
ਨਹੀਂ, ਸਾਡਾ ਹੀ ਕੰਮ ਬੰਦ ਸੀਗਾ, ਅਸੀਂ ਕਿ ਚੱਲ ਅਸੀਂ ਵੀ ਜਾ ਆਉਂਦੇ ਤੁਹਾਡੇ ਨਾਲ।
ਅੱਛਾ, ਨਾ ਫੋਨ ਤਾਂ ਨਹੀਂ ਆਇਆ? ਆਇਆ ਮਨਜੀਤ?
ਦੀਦੀ ਨੂੰ ਕਰਦੇ ਸੀ, ਪਾਪਾ ਨੂੰ
ਫਿਰ
ਨਾ, ਉਹ ਫਿਰ ਅਸੀਂ ਉੱਥੇ ਚਲੇ ਗਏ ਤੇ ਨਾ
ਭੇਜਣ।
ਅਸੀਂ
ਤੁਸੀਂ ਚਲੇ ਗਏ
ਜਦ।
ਫਿਰ ਪਹੁੰਚ ਗਏ ਤੇ ਨਾ, ਜੇ ਕਿਤੇ ਪਹਿਲਾਂ ਕਰ ਲੈਂਦੇ।
ਸੀ।
ਚਲੋ ਐਤਕੀ ਬਣਿਆ ਵੀ ਅਚਾਨਕ ਹੈ, ਉਹ ਛੁੱਟੀਆਂ ਤੀਆਂ ਦੋ ਦੋ ਤਿੰਨ ਕੁ ਰਹਿ ਗਈ ਤੀਆਂ ਨਾ ਮਨਜੀਤ, ਸਭਾ ਤੇ ਬਾਅਦ ਉਹ ਫਿਰ ਵੱਧ ਗਈਆਂ ਤੀਆਂ ਛੁੱਟੀਆਂ, ਕੁਛ ਐਂ ਹੋਇਆ ਤਾਂ।
ਪੰਜਾਬ ਬੰਦ ਸੀਗਾ ਉਦੋਂ। ਪੰਜਾਬ ਬੰਦ ਸੀਗਾ।
ਹਾਂ ਪੰਜਾਬ ਬੰਦ, ਹਾਂ ਉੱਦਣ ਪੰਜਾਬ ਬੰਦ ਤਾਂ, ਤੇ ਚਾਚੇ ਉਹਨਾਂ ਨੇ ਅ, ਪੱਪੂ ਬਾਈ ਵੀ ਆਇਆ, ਉਹ ਤਾਂ ਚਾਚਾ ਕਹੀ ਗਿਆ ਵੀ ਆ ਜਾਓ, ਉਹ ਵੀ ਕਹੀ ਗਿਆ ਵੀ ਆ ਜਾਓ।
ਹਾਂਜੀ।
ਤਾਂ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਬੰਦ ਆ, ਉਹ ਕਹਿੰਦਾ ਤੁਸੀਂ ਐਦਾਂ ਕਰਕੇ ਐਂ ਬਣਾ ਲਓ ਬਹਾਨਾ, ਮੈਂ ਨਹੀਂ ਉਹ ਵੀ ਚੰਗਾ ਨਹੀਂ ਲੱਗਦਾ। ਪਰ ਮੈਂ ਕਿਹਾ ਚਾਰ ਵਜੇ ਖੁੱਲ੍ਹ ਜਾਣਾ, ਉਹ ਤੋਂ ਬਾਅਦ ਦੇਖੂੰਗੇ। ਕੁਦਰਤੀ ਅਸੀਂ ਇਹਨਾਂ ਨੂੰ ਕਿਹਾ ਮੈਂ ਵੀ ਤਿੰਨ ਵਜੇ ਤਿਆਰ ਹੋ ਜਾਓ, ਚਾਰ ਵਜੇ ਪੂਰੇ ਨਿਕਲ ਜੂਗੇ, ਸਾਢੇ ਕੁ ਤਿੰਨ ਖੁੱਲ੍ਹ ਗਿਆ ਤਾਂ।
ਬਸ।
ਹੋਰ ਬੂਆ ਜੀ ਤੁਸੀਂ ਸੁਣਾਓ?
ਬਸ ਠੀਕ ਆ ਪੁੱਤ।
ਤੁਸੀਂ ਮਾਰ ਮਾਰਿਆ ਇਹ ਤੇ ਗੇੜਾ?
ਹੁਣ।
ਮੰਮੀ ਨੇ।
ਸਾਡੇ ਨਾਲੇ ਜਾਣਾ ਸੀਗਾ।
ਤਾਂ
ਨਾਲੇ ਹੁਣ ਤਾਂ ਚਾਚੇ ਨੇ ਮਕਾਨ ਦਾ ਕੰਮ ਸ਼ੁਰੂ ਕਰਿਆ ਬਾਈ, ਮਾਰਿਆ ਉਹ ਗੇੜਾ, ਦੇਖੋ ਕਿਹੋ ਜਿਹਾ ਬਣ ਰਿਹਾ ਕਿਸ ਤਰ੍ਹਾਂ, ਪਰ ਚੱਲੂਗਾ ਲੰਬਾ ਜੀ।
ਹੁਣ ਇਕੱਠੇ ਚੱਲਾਂਗੇ, ਹੁਣ ਇਕੱਠੇ ਚੱਲਾਂਗੇ।
ਹੈ ਹਾਂ ਹੈ ਜਾਏ।
ਜਾਇਆ, ਸਾਰੇ ਜਾਏ। ਹਾਂ
ਤੂੰ ਜਾਇਆ ਜਾਂ ਸਾਰੇ ਜਾਏ?
ਅੱਛਾ, ਨਹੀਂ ਨਹੀਂ, ਪਤਾ ਕਿਆ ਹੈ ਬੂਆ, ਦੇਖੋ ਹੁਣ ਤੁਸੀਂ ਬਜ਼ੁਰਗ ਵੀ ਐ, ਤੁਹਾਡਾ ਕੰਮ ਹੈ ਆਹ ਵੀ ਭਾਈ ਮੈਨੂੰ ਛੱਡਿਆ ਆਓ, ਲਾਇਆ ਪੰਜ ਸੱਤ ਦਿਨ, ਠੀਕ ਨਹੀਂ ਮਨਜੀਤ?
ਹਾਂ
ਹਾਂ, ਜੇ ਹੁਣ ਜੇ ਹੁਣ
ਪੇਕੇ ਆ ਸਾਡੇ, ਪੇਕਿਆਂ ਨੂੰ ਜਾਣਾ ਚਾਹੀਦਾ ਨਾ ਭਾਜੀ,
ਨਾ
ਹੈ ਹਾਂ ਜਾਣਾ ਚਾਹੀਦਾ ਜੀ, ਮੈਂ ਉਹੀ ਤਾਂ ਕਹਿ ਰਿਹਾ
ਪੇਕਿਆਂ ਨੂੰ ਆ ਬੈਠਣਾ ਚਾਹੀਦਾ।
ਨਹੀਂ ਉਹ
ਵੀ ਦੇਖੋ ਹੁਣ ਵੀ ਤੁਹਾਡੀ ਡਿਊਟੀ ਉਰੇ ਐ ਵੀ ਇੱਕ ਸਿਆਣਾ ਬੰਦਾ ਉਹ ਬੈਠਿਆ ਹੀ ਰਹੇ ਨਾ ਮੰਜੇ, ਗੱਲਾਂ ਬਾਤਾਂ ਸੁਣਾਈ ਜਾਵੇ, ਅਰ ਇੱਕ ਦੋ ਕੰਮ ਤਾਂ ਚੱਲ ਭਲਾ ਹੁਣ ਕਰਨੇ ਕਿਹੜੇ ਐ, ਊਂ ਚੱਲ ਬੈਠ ਕੇ ਛੋਟੀ ਮੋਟੀ ਹੈਲਪ ਗੱਲਾਂ ਬਾਤਾਂ ਹੀ ਕਰੀ ਜਾਵੇ, ਉਹ ਵੀ ਬਹੁਤ ਹੁੰਦਾ।
ਭੂਆ ਕਹਿੰਦੀ ਹੁਣ ਮੈਂ ਤੁਹਾਡੇ ਘਰ ਜਾਣਾ ਕਹਿੰਦੀ ਹੁਣ ਸਾਰੇ।
ਜੇ ਹੁਣ ਗਏ ਅਸੀਂ ਫਿਰ ਕਰੀਏ ਫੋਨ ਜੀ, ਚੱਲੂਗੇ?
ਹਾਂ ਹਾਂ ਕਰੇ।
ਹੁਣ ਤਾਂ ਦੋ ਦੋ ਗੱਡੀਆਂ ਜਾਊਂਗੀਆਂ।
ਬਸ ਠੀਕ, ਤੁਸੀਂ ਵੀ ਚੱਲਿਓ। ਹਾਂ ਜੀ, ਬਸ ਠੀਕ ਹੈ, ਠੀਕ ਹੈ। ਜੇ ਹੁਣ ਜਾਣਾ ਹੋਊਗਾ ਨਾ, ਸਕੀਮ ਬਣ ਰਹੀ ਹੈ, ਮੈਨੂੰ ਲੱਗਦਾ ਜੱਸ ਕਰਨ ਦੇ ਪੇਪਰ ਕਿੱਦਣ ਖਤਮ ਹੈ?
ਪੇਪਰ ਵੀਹ ਤਰੀਕ ਨੂੰ ਖਤਮ ਆ।
ਪੇਪਰਾਂ ਦੇ ਬਾਅਦ ਜਾਣਾ, ਹੁਣ ਤਾਂ ਜਾ।
ਹਾਂ
ਨਹੀਂ ਨਹੀਂ, ਜਿਹੜੇ ਪੰਜ ਤੇ ਸ਼ੁਰੂ ਹੋਣੇ ਉਹਨਾਂ ਤੇ ਵੀ ਬਾਅਦ।
ਉਹ ਬੋਲਾ ਹੋਰ
ਉਹ ਵੀਹ ਨੂੰ ਖਤਮ ਹੋਣੇ ਭਾਜੀ।
ਹਾਂ,
ਫਿਰ ਚਾਚਾ ਤਾਂ ਕੱਲ੍ਹ ਵੀ ਫੋਨ ਕਰ ਰਿਹਾ ਤਾਂ ਕਹਿ ਰਿਹਾ ਤਾਂ ਕਹਿੰਦਾ ਆ ਲਿਓ ਇੱਕ ਵਾਰੀ ਪਰਸੋਂ ਨੂੰ।
ਉਹ ਫੇ ਉਹ ਤੁਸੀਂ ਜਾਣਾ, ਤੁਸੀਂ ਇਕੱਲੇ ਜਾਇਓ।
ਉਹ ਤੁਸੀਂ ਜਾਇਓ।
ਆਹੋ, ਬੁੱਗੇ ਨੂੰ ਕਰ ਲੂੰਗਾ ਮੈਂ, ਅਸੀਂ ਅੱਜ ਜਾਣਾ ਦੂਏ ਦਿਨ ਮੁੜ ਆਉਣਾ, ਐਂ ਕਰ ਲੂੰਗੇ, ਹੈ ਕਿ ਨਹੀਂ?
ਹਾਂਜੀ,
ਬਸ ਠੀਕ ਹੈ, ਇਕੱਲਾ ਤਾਂ ਮੈਂ ਵੀ ਨਹੀਂ ਜਾ ਸਕਦਾ ਬੂਆ ਜੀ, ਉਹ ਇਸ ਤਰ੍ਹਾਂ ਨਾ, ਨਹੀਂ ਇਕੱਲਾ ਨਹੀਂ ਮੈਂ ਜਾ ਸਕਦਾ ਜੀ, ਨਾ ਦਿਲ ਨਹੀਂ ਕਰਦਾ ਜੀ।
ਅੱਛਾ ਅੱਛਾ।
ਬੋਰ ਹੋ ਜਾਂਦਾ ਬੰਦਾ ਇੰਨੇ ਲੰਬੇ ਸਫ਼ਰ 'ਚ ਇਕੱਲਾ ਜਾਂਦਾ।
ਹਾਂ, ਇੰਨੀ ਦੂਰ ਟਰੈ- ਨਾਲੇ ਦੂਰ ਵੀ ਹੈ,
ਹੂੰ।
ਫੇਰ ਤਾਂ ਜਾਂਦੇ ਹੋਏ ਕਿਤੇ
ਨਾਲੇ ਇਕੱਲਾ ਬੰਦਾ ਬੋਰ ਹੋ ਜਾਂਦਾ।
ਹਾਂ।
ਜਾਂਦੇ।
ਕੋਈ ਗੈਲ ਹੋਏ ਜੀ, ਚਲੋ।
ਗੱਲਾਂ ਗੱਲਾਂ 'ਚ ਸਫ਼ਰ ਦਾ ਪਤਾ ਨਹੀਂ ਲੱਗਦਾ।
ਓਹੋ ਸੱਚ ਤਾਂ ਬੂਆ ਜੀ ਉਹ ਤਾਂ ਦੱਸਿਆ ਹੀ ਨਹੀਂ ਵੀ ਸਰਪੰਚੀ ਦੀ ਵੋਟਾਂ 'ਚ ਖੜੇ ਤੇ ਤੁਸੀਂ ਕਿਆ ਬਣਿਆ, ਮੈਂ ਵੀ
ਹੂੰ।
ਬਾ ਉਹ ਤਾਂ ਪੁਰਾਣੀ ਹੋ ਗਈ ਹੁਣ ਗੱਲ।
ਨਹੀਂ ਪੁੱਛਿਆ। ਅੱਛਾ ਚਲੋ ਬਾਈ ਉਹ ਰਹਿਣ ਦਿਓ, ਚਲੋ ਕੋ- ਪਰ ਇੱਕ ਗੱਲ ਹੈ, ਮੈਂ ਤਾਂ ਬੂਆ ਨੂੰ ਪਹਿਲਾਂ ਕਹਿਤੀ ਤੀ ਗੱਲ। ਚਲੋ ਦੇਖੋ ਹਾਰ ਜਿੱਤ ਹੈ ਬਣੀ ਵੀ ਹੈ, ਇੱਕ ਮੱਲ ਨਾਲ ਖਾੜੇ ਦੇ ਵਿੱਚ ਦੋ ਮੱਲ ਹੈ, ਇੱਕ ਨਾਲ ਢਹਿਣਾ ਐਂ ਤਾਂ ਹੋਣਾ ਨਹੀਂ ਵੀ ਢਹਿਣੀ, ਜੇ ਢਹਿ ਨਾ ਤਾਂ ਉਹ ਗੱਲ ਬਰਾਬਰ ਦੀ ਹੋ ਜਾਂਦੀ।
ਹਾਂ।
ਚਲੋ ਉਹ ਤਾਂ ਗੱਲ ਛੱਡੋ, ਸਾਡੀ ਬੂਆ ਜੀ ਤਾਂ ਨਾ ਊਂ ਵੀ ਹੁਣ ਸਰਪੰਚੇ ਹੈ ਘਰ ਦੀ, ਹੈ ਕਿ ਨਹੀਂ ਜੀ?
ਸਹੀ ਗੱਲ ਆ, ਸਹੀ ਗੱਲ ਆ।
ਹੈ ਸਹੀ ਗੱਲ ਹੈ ਨਾ ਜੀ? ਹਾਂ, ਸਿਆਣਾ ਬੰਦਾ ਸਰਪੰਚੇ ਹੁੰਦਾ, ਅਸੀਂ ਆਪਣੇ ਘਰਾਂ ਸਰਪੰਚ ਹੈ, ਗੱਲ ਖਤਮ ਹੈ ਜੀ।
ਹਾਂ
ਮਨਜੀਤ ਆ ਸਰਪੰਚਣੀ ਹੈ,
ਜਿਹੜਾ ਮੇਨ ਮੁਖੀ ਹੁੰਦਾ ਸਰਪੰਚ ਹੀ ਹੁੰਦਾ।
ਹਾਂ।
ਹਾਂ ਉਹ ਸਰਪੰਚ ਤੇ ਵੀ ਉੱਪਰ ਹੁੰਦਾ ਜੀ।
ਹਾਂ,
ਚਲੋ ਬਾਕੀ ਹੋਰ ਗੱਲਾਂ ਤਾਂ ਹੋ ਲੀਆਂ, ਹੋਰ ਸੁਣਾਓ ਬੂਆ ਜੀ ਕੋਈ ਗੱਲਬਾਤ।
ਤੂੰ ਹੁਣ ਤਾਂ ਭਗਤ ਮਾਜਰੇ ਨੂੰ ਕਿੱਦਣ ਮਾਰਨਾ ਗੇੜਾ?
ਬਸ ਇਹ ਮੈਂ ਹੋਲੀ ਦੇ ਬਾਅਦ
ਓਹੋ ਮਨਜੀਤ
ਉਹ
ਆਉਂਗੀ ਮੈਂ।
ਮੈਨੂੰ
ਬਾਬਾ ਐ ਤਾਂ ਉਰੇ ਤਾਂ ਨੇੜੇ ਹੀ ਐ, ਉੱਥੇ ਤੇ ਤੇਰਾ ਧੂਪ ਬੱਤੀ ਦੇ ਟਾਈਮ ਨੂੰ ਵੀ ਮੁੜ ਹੋ ਜਾਣਾ।
ਹਾਂ। ਹਮ,
ਬਾਈ ਅਸੀਂ ਤਾਂ ਅਸੀਂ ਤਾਂ ਨਾਰਾਜ਼ਗੀ ਕਰਦੇ ਹਾਂ, ਦੇਖ ਅਸੀਂ ਜੇ ਆਨੇ ਚੱਲ ਦੂਏ ਮਹੀਨੇ ਚ ਨੂੰ ਇੱਕ ਗੇੜਾ ਤਾਂ ਮਾਰੇ ਦਿੰਨੇ, ਨਹੀਂ ਦੋ ਮਹੀਨੇ ਬਾਅਦ ਪੱਕਾ ਏ, ਹੈ ਕਿ ਨਹੀਂ ਜੀ?
ਸਹੀ ਗੱਲ ਹੈ। ਭੂਆ ਵੀ ਆ ਗਈ।
ਤੁਸੀਂ ਤਾਂ ਮੈਂ ਕਹਿੰਦਾ ਆਏ ਹੀ ਨਹੀਂ,
ਜੀ ਜੀ।
ਹਾਂ,
ਬੂਆ ਜੀ ਤਾਂ ਆਏ ਹੀ ਨਹੀਂ, ਮੈਂ ਕਹਿੰਦਾ ਹਾਂ ਪਹਿਲਾਂ ਆ ਲਏ ਤੇ ਹਨਾ।
ਪਾਠ ਤੇ ਨਹੀਂ ਗਏ
ਨਹੀਂ ਜਦ ਆਏ ਤੇ ਆਹ ਜਦ ਹੁਣ ਪਾਠ
ਜਾ ਜਾ
ਜੇ ਜੋਤੀ ਦੀ ਜਦ ਗਏ
ਕਰਵਾਇਆ ਸੀਗਾ।
ਹਾਂ ਭਰਾ ਦਾ ਜਦ ਗਏ ਤੇ, ਹਾਂ ਆ ਤਾਂ ਲਏ, ਇਹੋ ਜਿਹੀ ਗੱਲ ਨਹੀਂ, ਐਂ ਤਾਂ ਠੀਕ ਹੈ।
ਸੀ ਹਨਾ,
ਅੱਛਾ ਬੂਆ ਜੀ ਹੁਣ ਗੁਰਦੁਆਰਾ ਸਾਹਿਬ ਤਾਂ ਜਾ ਆਨੇ ਡੇਲੀ?
ਜਾ ਆਂਦੀ, ਡੇਲੀ ਜਾਏ।
ਡੇਲੀ ਬਸ ਚਲੋ ਵਧੀਆ ਬਸ।
ਰੋਜ਼ ਜਾਂਦੇ।
ਹੂੰ।
ਹੁਣ ਤੁਸੀਂ ਰੇਖ ਰੂਖ ਕਿੱਦਣ ਹੋਣਾ ਉਰੇ?
ਹਾਂ ਬਾਈ, ਇੱਕ ਮੈਨੂੰ ਹੋਰ ਦੱਸ ਰਿਹਾ ਤਾਂ ਅੱਜ ਬੁੱਗਾ ਬਾਈ, ਕਹਿੰਦਾ ਅਸੀਂ ਅਸੀਂ ਤੁਹਾਡੇ ਕੋਲ ਗਏ ਤੇ ਤੁਸੀਂ ਹੈ ਹੀ ਨਹੀਂ ਤੇ। ਇਹ ਤਾਂ ਜਾਣ ਕੇ ਕਹਿ ਰਹੇ ਐ, ਇਹਨਾਂ ਨੂੰ ਲੱਗ ਗਿਆ ਪਤਾ ਕਿਉਂ ਫੋਨ ਕਰ ਲਿਆ ਤਾਂ ਵੀ ਪਹੁੰਚ ਗਏ ਉੱਥੇ। ਇਹਨਾਂ ਨੇ ਪਤਾ ਕਿਆ ਕਰਿਆ, ਉਰੇ ਘਰਾਂ ਬੈਠੇ ਹੀ ਕਹੀ ਗਏ ਬੂਆ, ਕਹਿੰਦੇ ਅਸੀਂ ਭਗਤ ਮਾਜਰਾ ਖੜੇ, ਤੁਸੀਂ ਕਿੱਥੇ ਐ?
ਅੱਛਾ।
ਨਹੀਂ, ਸੱਚੀ ਆਏ ਅਸੀਂ।
ਨਹੀਂ, ਜਦ ਤੁਹਾਨੂੰ ਪਤਾ ਲੱਗ ਗਿਆ ਤਾਂ ਇੱਕ ਦਿਨ ਪਹਿਲਾਂ ਫੋਨ ਕਰਿਆ ਸੀ, ਕਿਹਾ ਪਹੁੰਚ ਗਏ, ਫਿਰ ਤੁਸੀਂ ਸਾਨੂੰ ਦੂਏ ਦਿਨ ਫੋਨ
ਹਾਂ।
ਰਾਤ ਨੂੰ ਮੇਰਾ ਲੱਗਦਾ ਨਹੀਂ ਸੀਗਾ ਵੀ ਜਾਇਆ ਨੇ ਦੀਦੀ ਕੋਲ, ਜਿੱਦਾਂ
ਕਰ ਰਹੇ।
ਤੇ
ਇਹ ਕੱਪੜੇ ਲੈਣ ਗਏ ਤੇ ਮੁੱਲਾਪੁਰ,
ਕੱਪੜੇ ਲੈ ਕੇ ਆਏ ਸੀ ਮੁੱਲਾਂਪੁਰ ਤੇ।
ਤੇ
ਹਾਂ,
ਇਹਨਾਂ ਨੇ ਉੱਥੇ ਤੇ ਫੋਨ ਕਰਿਆ ਤਾਂ ਵੀ ਚੱਲ ਉਹਦੇ ਕੋਲ ਵੀ
ਕੱਪੜੇ ਲੈਣਾ।
ਮੁੱਲਾਂਪੁਰ ਤੇ ਅਸੀਂ ਕੱਪੜੇ ਲੈਣ ਗਏ ਸੀਗੇ।
ਜਾ ਜਾਂਦੇ।
ਉਹ ਤਾਂ ਆਪਣਾ ਕੰਮ ਤਾਂ ਇਹਨਾਂ ਨੇ ਆਪਣੇ ਕੰਮ ਗਏ ਤੇ, ਤੈਨੂੰ ਤਾਂ ਜਾਣ ਕੇ ਕਰ ਲਿਆ ਇਹਨਾਂ ਨੇ।
ਇਹ ਮਾੜਾ ਬਹਾਨੇ ਨਾਲ ਜਾ ਹੋ ਜਾਣਾ ਸੀ।
ਹੋਰ ਕਿਆ।
ਲੈ ਓਹੋ, ਜੇ ਉਰੇ ਤੇ ਤੁਸੀਂ ਜਾਓਗੇ, ਤੁਹਾਨੂੰ ਪਹਿਲਾਂ ਕੋ ਕਿਹੜਾ ਪਿੰਡ ਆਊਗਾ? ਭਗਤ ਮਾਜਰਾ ਆਊਗਾ ਕਿ ਮੁੱਲਾਂਪੁਰ ਸਾਈਡ ਪੰਜ ਕਿਲੋਮੀਟਰ ਆਊਗਾ ਪਹਿਲਾਂ? ਐਂ ਤਾਂ ਹੈ ਨਹੀਂ ਖਿਦਰਾਬਾਦ ਪਹਿਲਾਂ, ਤੁਸੀਂ ਖਿਦਰਾਬਾਦ ਗਏ ਵੀ ਤੇ ਵੀ ਚਲੋ ਦੋ ਕਿਲੋਮੀਟਰ ਅੱਗੇ ਜਾ ਜਾਂਦੇ, ਫਿਰ ਤਾਂ ਮੰਨ ਲਈਏ।
ਜਿਸ ਤਰ੍ਹਾਂ ਸ਼ਾਮ ਨੂੰ ਚਾਰ ਪੰਜ ਵਜੇ ਆ ਗਏ।
ਦੇਖੋ ਬੂਆ ਤਾਂ ਨਾਰਾਜ਼ਗੀ ਹੈ।
ਰਾਤ ਰਹਿ ਕੇ ਫਿਰ ਸਵੇਰੇ ਆ ਗਏ।
ਤੇ ਮੈਂ ਤਾਂ ਹੀ ਤਾਂ ਹਜੇ ਹਾਮੀ ਨਹੀਂ ਭਰਦੀ ਮੈਂ ਰਾਤ ਤੇ ਜਾਵਾਂਗੀ।
ਬਾ ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਚਲੋ ਉਹ ਤਾਂ ਠੀਕ ਹੈ, ਜੇ ਆਉਣਾ ਵੀ ਹੈ
ਹੂੰ।
ਫਿਰ ਉਹ ਵੀ ਜਾਣਾ ਹੈ ਘੜੀ ਦੋ ਘੰਟੇ।
ਨਾਈਟ ਕਰ ਲਿਓ, ਜੇ ਕੰਮ ਹੋਇਆ ਭਾਈ ਦਿਨ ਦੇ ਦਿਨ ਆ ਲੇ ਕਰੋ, ਕੋਈ ਚੱਕਰ ਨਹੀਂ। ਬਾਕੀ ਹੁਣ ਜਿੱਦਣ ਜਾਣਾ ਨਾ, ਹੁਣ ਬੂਆ ਨੂੰ ਨਾਲ ਲਿਜਾ ਕੇ ਨਾ ਉੱਥੇ ਹੀ ਛੱਡ ਦੇਣਾ ਪਹਾੜ 'ਚ। ਮੈਂ ਕਿਹਾ ਵੀ ਲੈ ਵੀ ਚਾਚੇ ਰੱਖ ਹੋਣਾ ਅੱਠ ਦਸ ਦਿਨ ਵੀਹ ਦਿਨ।
ਸਾਂਭੋ ਆਪਣੀ ਭੈਣ, ਕਹਿਣਾ ਸਾਂਭੋ ਆਪਣੀ ਭੈਣ।
ਪਰ ਇੱਕ ਗੱਲ ਹੈ
ਹਾਂ,
ਉਹਨੇ ਕੌਣ ਸਾਂਭੂਗਾ?
ਰਾਜਵਿੰਦਰ,
ਓਹੋ ਬੂਆ ਲੈ ਉਹੀ ਗੱਲ, ਉਰੇ ਦੱਸ ਕਿਹੜਾ ਕੰਮ ਹੈ?
ਬੁਆ ਬੈਠੀ ਆ।
ਸਾ
ਨਾ ਟੈਨਸ਼ਨ ਹੁੰਦੀ ਜੈਸਮੀਨ ਉਹਨਾਂ ਦੇ ਰਹਿ ਕੇ ਆਏ, ਮੈਂ ਬਹੁਤ
ਪਰਮਾਤਮਾ ਦਾ ਨਾਂ, ਪਰਮਾਤਮਾ ਦਾ।
ਮੈਂ
ਪਰੇਸ਼ਾਨ ਹੋਈ।
ਦੇਖੋ ਜੀ, ਇੱਕ ਗੱਲ ਜ਼ਰੂਰ ਹੈਗੀ ਹੈ ਵੀ ਇੱਕ ਗੱਲ ਜ਼ਰੂਰ ਹੈਗੀ ਵੀ ਜਿੱਕਣਾ ਬੂਆ ਦੀ ਦਵਾਈ ਚੱਲਦੀ ਹੈ,
ਮੈਂ ਸਭ ਤੋਂ ਜ਼ਿਆਦਾ ਦੁਖੀ
ਹਾਂ।
ਹੈ ਕਿ ਨਹੀਂ, ਖਾਣਾ ਪਾਣੀ ਇਹਨਾਂ ਨੂੰ ਪਤਾ ਵੀ ਕਿਆ ਦੇਣਾ ਹਲਕਾ ਫੁਲਕਾ, ਉਹ ਤਾਂ ਚਲੋ ਮੰਨਿਆ ਸੀ, ਉਹ ਤਾਂ ਚੱਲ ਅਸੀਂ ਪੁੱਛ ਲੂੰਗੇ ਦੱਸ ਦੂੰਗੇ, ਠੀਕ ਨਹੀਂ ਜੀ। ਪਰ ਇੱਕ ਗੱਲ ਹੋਰ ਵੀ ਹੈ ਜਿਹੜੀ ਮੇਰੇ ਹੁਣ ਮੈਂ ਭੁੱਲ ਗਿਆ, ਮੇਰੇ ਦਿਮਾਗ 'ਚੋਂ ਨਿਕਲ ਗਈ, ਮੈਂ ਕਿਆ ਕਹਿ ਰਿਹਾ ਤਾਂ। ਹਾਂ ਦੇਖੋ, ਪਰਮਾਤਮਾ ਦਾ ਨਾਂ ਲੈਣਾ ਉੱਥੇ ਵੀ ਗੁਰਦੁਆਰਾ ਸਾਹਿਬ ਹੈਗਾ ਜੀ।
ਇਹ ਉਹ ਤੇ- ਡੇਰੇ ਜਾਂਦੀ ਮੈਂ।
ਓਹੋ, ਉਹ ਤਾਂ ਚਲੋ ਦੋ ਮਹੀਨੇ ਬਾਅਦ ਜਾਂਦੇ ਹੋਣੇ, ਕਿ ਰੋਜ਼ ਹੀ ਜਾਂਦੇ
ਕਿਹੜਾ ਰੋਜ਼ੇ ਜਾਂਦੀ।
ਅਹ, ਉਹਨੂੰ ਆਖੀਏ ਦਿਨ।
ਕਿ ਪੰਜਵੇਂ ਦਿਨ ਜਾਂਦੇ? ਚੱਲ ਉਹ ਤਾਂ ਫਿਰ ਹੁਣ ਤਾਂ ਨਹੀਂ ਹੈ ਜੇ ਪੂਰਨਮਾਸੀ।
ਹੁਣ ਤਾਂ ਦੋ ਵਾਰ ਕੰਮ ਸਾਡਾ ਮੱਥਾ ਟਿਕਾ ਕੇ ਲਿਆਈ ਮੰਮੀ
ਫਿਰ ਹਾਂ
ਅੱਛਾ, ਸੈੱਟ ਕਰ ਲਏ।
ਹਾਂਜੀ।
ਹਾਂ
ਚੱਲ ਵਧੀਆ ਹੋ ਗਿਆ।
ਚਲੋ ਉਹ ਤਾਂ ਠੀਕ ਹੋ ਗਿਆ।
ਹਾਂ।
ਮੈਂ ਤਾਂ ਐਂ ਕਹਿੰਦਾ ਤਾ ਵੀ ਜੇ ਹੁਣ ਗਏ ਦੋ ਚਾਰ ਦਿਨ ਨੂੰ ਅਸੀਂ, ਮੈਂ ਹਰਬੁੱਗਾ ਹੀ ਜਾ ਆਉਂਗੇ।
ਮੰਮੀ ਕਹਿੰਦੀ ਤੁਹਾਡੇ ਨਾਲੇ ਰਹਿ ਕੇ ਆਣਾ ਮੈਂ,
ਹੈ
ਮੈਂ ਉਹ ਨਹੀਂ।
ਨਾਲੇ ਰਹਿ ਕੇ ਆਣਾ ਦੋ ਦਿਨ, ਫਿਰ ਨਾਲੇ ਲੈ ਆਇਓ ਮੈਨੂੰ।
ਹਾਂ। ਮਾਂ।
ਪਤਾ ਵੀ ਕਿਆ ਗੱਲ ਹੈ, ਹੁਣ ਸਿਆਣਾ ਸਰੀਰ
ਸਿਆਣਾ ਤਾਂ ਹੋ ਗਿਆ ਤਾਂ ਹੈ ਬਾਈ, ਦੇਖ
ਹਾਂ ਹਾਂ।
ਨਹੀਂ।
ਦੂਈ ਜਗ੍ਹਾ ਔਖਾ ਹੋ ਜਾਂਦਾ ਆ।
ਨਾ।
ਨਾਲੇ ਬੂਆ ਇੱਕ ਹੋਰ ਵੀ ਗੱਲ ਹੈ, ਇੱਧਰ ਹੁੰਦੇ ਕਿਤੇ ਵੀ ਤਾਂ ਤੁਸੀਂ ਜਾ ਸਕਦੇ ਆਰਾਮ ਨਾਲ, ਕਿਉਂਕਿ ਕੋਈ ਵੀ ਪ੍ਰੋਬਲਮ ਹੈ ਤਾਂ ਇੱਧਰ ਸਿੱਧਾ ਹੈ ਰਸਤਾ।
ਹੂੰ।
ਉੱਧਰ ਤਾਂ ਹੁਣ ਜੇ ਕੋਈ ਦਵਾਈ ਵੀ ਲੈਣੀ ਹੈ ਬੁਖਾਰ ਟੱਲੇ ਦੀ, ਪੱਟਾ ਆਉਣਾ ਪੈਣਾ, ਉਹ ਵੀ ਬੱਸਾਂ ਦੇ ਹਿਸਾਬ ਗੱਲ, ਫਿਰ ਤੁਰਨਾ ਔਖਾ ਹੈ ਨਾ।
ਤੁਸੀਂ ਯਕੀਨ ਨਹੀਂ ਕਰਨਾ, ਦੋ ਵਾਰ ਖਾਧੀ ਹਫ਼ਤੇ ਦੇ ਵਿੱਚ ਮੰਮੀ।
ਇਹ ਵੀ ਗੱਲ ਹੈ ਜੀ।
ਇੱਕ ਦਿਨ ਅੱਗੇ ਉਲਟੀਆਂ ਲੱਗ ਗਈਆਂ ਇਸ ਵੇਲੇ ਸ਼ਾਮ ਨੂੰ।
ਅੱਛਾ ਜੀ।
ਹਾਂਜੀ,
ਵੀ ਢਿੱਲੇ ਹੋ ਜਾਂਦੇ। ਲਓ ਜੀ ਆ ਗਏ ਕਾਲੇ ਵੀਰ, ਉਹਨੇ ਵੀ ਆ ਗਏ ਆ ਗਏ ਆ ਗਏ ਆ ਗਏ ਆ ਗਏ। ਸਤਿ ਸ੍ਰੀ ਅਕਾਲ ਜੀ। ਆ ਗਏ ਆ ਗਏ ਗੁੜੀਆ ਆ ਗਈ ਗੁੜੀਆ। ਓ ਬੱਲੇ, ਸਤਿ ਸ੍ਰੀ ਅਕਾਲ। ਲਓ ਜੀ ਕਰਿਓ ਕਬੂਲ, ਗੁੜੀਆ ਸਾਡੀ ਸਿਆਣੀ ਹੁੰਦੀ ਜਾ ਰਹੀ ਹੈ। ਵੀਰ ਜੀ ਵੀ ਆ ਗਏ। ਹੋਰ ਜੀ ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਹੋਰ ਠੀਕ ਠਾਕ?
ਕਿ ਹਾਂ ਜੀ ਹਾਂ, ਐਨ ਵਧੀਆ। ਤੁਸੀਂ ਸੁਣਾਓ? ਅਸੀਂ ਸੋਚਿਆ ਵੀ ਚਲੋ ਮੱਥਾ ਟੇਕਣ ਤਾਂ ਆਏ ਵੇ ਆਂ, ਬੂਆ ਨੂੰ ਵੀ ਮਿਲ ਚੱਲੀਏ।
ਹੋਰ?
ਤੇ ਐਨ ਵਧੀਆ। ਬਹਿ ਜਾਓ ਜੀ, ਆ ਜਾਓ, ਐ ਤੇ ਕੁਰਸੀ ਲੈ ਲਓ। ਨਹੀਂ ਕਿਆ ਕਹਿ ਰਹੇ ਹੈ?
ਮੇਰਾ ਫੋਨ ਤਾਂ ਘਰ ਆਏ।
ਅੱਛਾ,
ਹਾਂ
ਤੇ ਚਲੋ ਕਰਾਨੇ ਜੀ ਗੱਲਬਾਤ। ਲਓ ਬਾਈ ਬੂਆ ਜੀ, ਹੁਣ ਅਸੀਂ ਤਾਂ ਆ ਲਏ, ਭਾਬੀ ਤੁਸੀਂ ਵੀ ਆ ਜਾਓ। ਲਓ ਭਾਬੀ ਜੀ ਵੀ ਪਹੁੰਚ ਗਏ, ਇਹ ਵੀ ਗਏ ਤੇ ਘੁੰਮਣ ਅੱਜ ਐਤਵਾਰ ਤਾਂ। ਤੇ ਗੱਲਬਾਤ ਇਸ ਤਰ੍ਹਾਂ ਬੂਆ ਜੀ, ਅਸੀਂ ਤਾਂ ਆ ਲਏ, ਠੀਕ ਹੈ ਜੀ। ਹੁਣ ਹੁਣ ਤੁਹਾਡੀ ਵਾਰੀ ਹੈ, ਉਹ ਆਪਣਾ ਦੇਖ ਲਿਓ ਵੀ ਕਾਦ। ਬਾਕੀ ਜੇ ਮੈਂ ਅਸੀਂ ਜਾਣਾ ਵੀ ਹੋਇਆ ਹਿਮਾਚਲ, ਮੈਂ ਤੁਹਾਨੂੰ ਫੋਨ ਕਰ ਲੂੰਗਾ ਜੀ। ਬਾਈ ਨੂੰ ਤਾਂ, ਬੁੱਗੇ ਵੀਰ ਨੂੰ ਤਾਂ ਮੈਂ ਲੈ ਜਾਣਾ ਹੀ ਹੈ, ਹੈ ਕਿ ਨਹੀਂ? ਠੀਕ ਨਹੀਂ? ਤੁਸੀਂ ਚੱਲੂਗੇ?
ਬੁੱਗੇ ਵੀ
ਖੀਰ ਪਾ ਲਈ ਇਹਦੇ ਨਾਲ, ਖੀਰ ਪਾ ਲਈ ਇਹਦੇ ਨਾਲ।
ਜੇ ਬੁੱਗਾ ਵੀ ਨਹੀਂ ਗਿਆ ਤਾਂ ਕਾਲੇ ਵੀਰ ਨੂੰ ਖਿੱਚ ਲਈ।
ਆਹੋ, ਐਹੀਂ ਹੋਣਾ ਐਤਕੀ, ਐਹੀਂ ਹੋਣਾ ਹੈ, ਜਾਣਾ ਪੈਣਾ ਹੈ, ਕਿਉਂਕਿ ਵੀ ਚਾਚਾ ਕਹਿ ਰਿਹਾ ਤਾ, ਪਰ ਹੁਣ ਮੈਂ ਵੀ ਮਜਬੂਰ ਹੈ ਬੂਆ। ਦੇਖ ਪਹਿਲਾਂ ਤਾਂ ਇਹਨਾਂ ਦੇ ਪੰਜ ਤਰੀਕ ਤੇ ਪੱਕੇ ਪੇਪਰ ਸ਼ੁਰੂ ਤੇ ਮਾਰਚ ਤੇ, ਹੁਣ ਇਹਨਾਂ ਨੇ ਕਰਤੇ ਛੋਟੇ ਸ਼ੁਰੂ, ਜਿਹੜੇ ਅਜੇ ਵੀ ਦੋ ਰਹਿੰਦੇ।
ਹੂੰ ਬਸ।
ਅੱਜ ਹੋ ਗਈ ਤੇਈ, ਚੌਵੀ, ਪੱਚੀ, ਪੱਚੀ ਪੱਚੀ ਨੂੰ ਖਹਿੜਾ ਛੁੱਟੂਗਾ, ਉਹ ਵੀ ਜ਼ਰੂਰੀ ਹੈ ਨਾ ਜੀ।
ਹੂੰ।
ਹਾਂਜੀ ਭਾਬੀ, ਤੁਸੀਂ ਵੀ ਕੋਈ ਗੱਲਬਾਤ ਸੁਣਾ ਦਿਓ।
ਮੇਰੇ ਕੋਲ ਤਾਂ ਬਈ ਕੋਈ ਗੱਲਬਾਤ।
ਲਓ ਜੀ ਭਾਬੀ ਸਾਡੇ ਆਏ ਆ ਅੱਜ ਉੱਥੇ ਤੇ ਕੁੰਭ ਦੇ ਮੇਲੇ ਪਰ, ਤੇ ਇਹ ਚਲੇ ਗਏ ਤੇ ਅੱਜ ਦੇ ਵੀਹ ਦਿਨ ਦੇ, ਪਰ ਉੱਥੇ ਜਾ ਕੇ ਗੁਆਚ ਗਏ ਤੇ ਐਨਾ ਲੋਕੇਸ਼ਨ ਲਾ ਲੇ ਕਰੋ ਭਾਈ ਅੱਗੇ ਤੇ ਕੋਈ ਮੇਨ ਜਾਂ ਸਾਧੂ ਬਾਬੇ ਜਿਹੜੇ ਆਏ ਵੇ ਉਹਨਾਂ ਦੀ ਲੋਕੇਸ਼ਨ ਲਾ ਲਵੇ, ਹਨਾ।
ਅਸੀਂ ਤਾਂ ਗਏ ਨਹੀਂ। ਭੀੜ ਬਹੁਤ ਸੀ ਜ਼ਿਆਦਾ।
ਭੀੜ ਤਾਂ ਬਾਈ ਐਤਕੀ ਬਹੁਤ ਹੀ ਉੱਥੇ, ਕਿਉਂਕਿ
ਹਜੇ ਕੱਲ ਨੂੰ ਪਰਸੋਂ ਨੂੰ, ਪਤਾ ਕੱਲ ਪਰਸੋਂ ਨੂੰ ਸਮਾਪਤੀ।
ਇਹ ਜਿਹੜੇ ਕੁੰਭ ਦੇ ਮੇਲੇ ਆ ਨਾ, ਪਹਿਲਾਂ ਆਨੇ ਉਹ ਛੋਟੇ ਆਨੇ, ਕੋਈ ਪੰਦਰਾਂ ਸਾਲ ਬਾਅਦ, ਕੋਈ ਦਸ ਬਾਅਦ, ਇਹ ਇੱਕ ਸੌ ਚਾਲੀ ਸਾਲ ਬਾਅਦ ਵਾਲਾ ਤਾਂ ਚੁਤਾਲੀ ਸਾਲ ਆ।
ਇੱਕ ਸੌ ਚੁਤਾਲੀ,
ਫਿਰ ਹੁਣ ਹਿਸਾਬ ਲਾਓ, ਹੈ ਕਿ ਨਹੀਂ ਬੂਆ?
ਇਹ ਉਹ ਤੇ
ਇੱਕ ਸੌ ਚੁਤਾਲੀ ਸਾਲਾਂ ਬਾਅਦ।
ਬੂਆ ਤੁਹਾਡੀ ਉਮਰ ਕਿੰਨੀ ਕੁ ਹੋ ਗਈ ਹੋਣੀ ਹੈ?
ਪੈਂਟ ਦੀ ਹੋ ਗਈ।
ਪੈਂਹਠ ਦੀ ਹੋ ਗਈ।
ਹਾਂ।
ਚਲੋ ਸੱਤਰ ਕਰ ਲੈਂਦੇ, ਜੋ ਚਾਰ ਭੁੱਲ ਗਏ।
ਹਾਂ।
ਹੁਣ ਤੁਸੀਂ ਹਿਸਾਬ ਲਾਓ ਵੀ ਥੁਆਤੇ ਵੀ ਇੱਕ ਹੋਰ ਲਾ ਲਓ ਸੱਠ ਅੱਗੇ, ਕਿੰਨੇ ਬਣੇ? ਸੱਠ ਸੱਠ ਇੱਕ ਵੀਹ, ਅਜੇ ਵੀ ਬਾਈ ਸਾਲ ਬਾਕੀ ਐ।
ਫੇਰ
ਹੈਂ ਜੀ? ਨਾ ਪੁੱਤ ਐ ਨਹੀਂ ਕਰੀਦਾ। ਤੇ ਮਨਜੀਤ ਚੱਲੀਏ ਫਿਰ? ਨਾ ਪੁੱਤ ਨਾ ਨਾ। ਤੇ ਚੱਲੀਏ ਜੀ ਫਿਰ? ਕੋਈ ਗੱਲਬਾਤ ਤਾਂ ਸੁਣਾਉਂਦੇ ਨਹੀਂ ਤੁਸੀਂ, ਤੁਸੀਂ ਤਾਂ ਚੁੱਪ ਕਰਕੇ ਖੜ ਗਏ। ਲੈ
ਨਾ ਬਸ, ਸਾਡੇ ਕੋਲ ਤਾਂ ਕੋਈ ਗੱਲਬਾਤ ਹੈ ਨਹੀਂ, ਤੁਸੀਂ ਸੁਣਾਓ।
ਮੈਂ ਕਿਆ ਸੁਣਾਈ ਜਾਵਾਂ ਹੁਣ ਤੁਹਾਨੂੰ। ਚਲੋ ਠੀਕ ਹੈ, ਚੱਲਦੇ ਹਾਂ ਫਿਰ, ਹੈ ਕਿ ਨਹੀਂ ਮਨਜੀਤ? ਟਾਈਮ ਬਹੁਤ ਹੋ ਗਿਆ, ਚਲੋ ਚੱਲੀਏ ਫਿਰ। ਚੱਲ ਠੀਕ ਹੈ ਬੂਆ ਜੀ, ਸਤਿ ਸ੍ਰੀ ਅਕਾਲ।
ਵੀ ਰਾਤ ਰਹੋ।
ਹੈ ਹੈ ਜੀ,
ਜਸ ਕਰਨ ਘਰ ਆਏ।
ਵੀ ਅੱਜ ਕੱਲ੍ਹ ਨਹੀਂ ਆਏ
ਕਿਆ ਕਹਿੰਦੇ?
ਤਾਂ ਹੀ ਛੱਡ ਆਂਦਾ ਵੀ ਅਸੀਂ।
ਕਾਲੇ।
ਨਹੀਂ ਨਹੀਂ ਨਹੀਂ, ਉਹ ਤਾਂ ਕਹਿੰਦਾ ਮੈਂ ਖੇਲਣਾ ਬਾਈ ਅੱਜ, ਮੈਨੂੰ ਸੱਤ ਦਿਨ ਬਾਅਦ ਛੁੱਟੀ ਮਿਲੀ ਹੈ, ਸੱਤ ਦਿਨ ਐਨ ਪੱਕਾ, ਨਾ ਕੋਈ ਐਬਸੈਂਟ, ਸਕੂਲ ਛੱਡਣਾ, ਟਿਊਸ਼ਨ ਛੱਡਣਾ, ਪੰਜ ਛੇ ਵਜੇ ਘਰਾਂ ਲਿਜਾਣਾ, ਸਾਢੇ ਛੇ ਹੀ ਹੋ ਜਾਂਦੇ ਤੇ।
ਉਹ ਤਾਂ ਅੱਜ ਤਾਂ ਆਇਆ ਨਾ। ਮੈਂ ਤਾਂ ਕਹਿੰਦਾ ਖੇਲਣਾ ਤੇ ਮੈਂ
ਅਸੀਂ ਤਾਂ ਕਹਿੰਦਾ ਬਾਈ ਖੇਲਣਾ।
ਅੱਜ ਛੁੱਟੀ ਸੀ ਨਾ ਸੰਡੇ ਦੀ, ਹਨਾ?
ਬਾਕੀ ਵੀਰ ਜੀ ਤੁਸੀਂ
ਵੀਰ ਨੂੰ ਪੁੱਛ ਲਓ ਵੀ ਜਾਣਾ।
ਚੱਲ ਠੀਕ ਹੈ।
ਚਲੋ ਠੀਕ ਹੈ ਜੀ, ਚੱਲਦੇ ਆਂ। ਮੈਨੂੰ ਤਾਂ ਐਂ ਲੱਗਦਾ ਵੀ ਅਜੇ ਵੀ ਵੀਰ ਜੀ ਥੱਕਿਆ ਵਾ ਹਨਾ, ਕੁੰਭ ਦੇ ਮੇਲੇ 'ਤੇ ਗਏ ਤੇ ਐਤਕੀ।
ਨਾ ਨਾ, ਮੈਂ ਨਹੀਂ ਥੱਕਿਆ ਹੈਗਾ।
ਅੱਛਾ ਜੀ।
ਉਹਨਾਂ ਨੇ ਆ
ਅਸੀਂ ਇੱਕ ਦਿਨ ਵੀ ਥੱਕਦੇ ਹੋ ਗਿਆ, ਪਰ ਉੱਥੇ ਤੁਰਨਾ ਬਹੁਤ ਪੈਂਦਾ।
ਹਾਂ, ਦੁਨੀਆ ਭੀੜ ਬਹੁਤ ਤੀ ਨਾ। ਇੱਕ ਹੋਰ ਹੈ ਬਾਕੀ ਬਾਈ ਵੀਰ ਉਹਨਾਂ ਨੇ ਬੈਗ ਵੀ ਦੋ ਦੋ ਚੱਕ ਲਏ ਤੇ ਨਾ ਗੈਲ ਫੇ ਵਿੱਚ ਕੰਬਲ ਦਰੀਆਂ ਸਾਰਾ ਕੁਝ।
ਕੰਬਲਾਂ ਦਾ ਕੰਮ ਕਰਾ। ਠੀਕ ਆ, ਮੈਂ ਗੁਰਦੁਆਰੇ ਚੱਲਾਂ।
ਜਾਇਓ ਜੀ, ਜਾਇਓ ਜਾਇਓ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਹੁਣ ਤੁਸੀਂ ਆਣਾ ਜੀ, ਠੀਕ ਹੈ ਜੀ। ਆਹ ਦੇਖੋ ਕਿਆ ਬਣਨ ਲੱਗਿਆ ਜੀ। ਹੈਂ ਹਾਂ, ਮਿਲੋ ਮਿਲੋ ਬਾਈ, ਮਿਲੋ ਮਿਲੋ। ਠੀਕ ਨਹੀਂ ਬੂਆ?
ਹੁਣ ਤੁਹਾਡੀ ਵਾਰੀ ਹੈ ਆਣੀ।
ਫੇਰ ਹਾਂ,
ਤੁਹਾਨੂੰ ਕਹਿ ਦਿਆਂ। ਠੀਕ ਹੈ ਵੀ ਆਉਂਗਾ।
ਐਂ ਤਾਂ ਜੀ, ਐਂ ਤਾਂ ਪਹਿਲਾਂ ਵੀ ਗਏ ਤੇ ਇੱਕ ਵਾਰੀ, ਕਿੰਨੇ ਮਹੀਨੇ ਹੋ ਗਏ ਜਦ ਉੱਥੇ ਗਏ ਤੇ ਪਹਾੜ 'ਚ ਭਾਬੀ ਗਏ, ਉਹਨੇ ਗੈਲ ਤੇ ਰਾਤ ਨੂੰ ਆ ਗਿਆ ਮੀਂਹ।
ਐ ਨਹੀਂ ਭਾਬੀ।
ਕਾਲਾ ਵੀਰ ਆਪਣਾ ਲੋਟ ਕਰਿਆ ਸੀ, ਆਪਣਾ ਲੋਟ ਕਰਿਆ। ਲੈ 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 ਬਈ, ਆ ਤਾਂ ਆਪ ਵੀ ਕੰਮ ਜ਼ਰੂਰੀ ਹੈ। ਚਲੋ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ ਵਿੱਚ। ਹਨੇਰਾ ਹੋ ਗਿਆ ਦੇਖੋ, ਜੱਸ ਕਰਨ ਘਰੇ ਹੈ। ਸਤਿ ਸ੍ਰੀ ਅਕਾਲ ਜੀ।